ਅੰਮ੍ਰਿਤਸਰ ਤੋਂ ਇੱਕ ਦੁੱਖ ਭਰੀ ਖਬਰ ਆਈ ਹੈ ਕਿ ਚਾਈਨਾ ਡੋਰ ਕਰਕੇ ਇੱਕ ਬੱਚੀ ਨੂੰ ਆਪਣੀ ਜਾਨ ਗਵਾਉਣੀ ਪਈ। ਪੂਰਾ ਮਾਮਲਾ ਕੀ ਹੈ, ਉਸ ਘਰ ਦੇ ਵਿੱਚ ਅਸੀਂ ਪਹੁੰਚੇ ਆ। ਵੇਰਕਾ ਦੇ ਲਾਗੇ ਕਲੋਨੀ ਹੈਗੀ ਆ। ਆ ਪਰਿਵਾਰ ਦੇ ਹਾਲਾਤ ਦੇਖ ਸਕਦੇ ਹੋ ਕਿ ਪਰਿਵਾਰ ਦੇ ਚਾਰ ਬੱਚੀਆਂ ਨੇ ਤੇ ਇੱਕ ਛੋਟੀ ਜਿਹੀ ਜਿਹੜੀ ਬੱਚੀ ਆ, ਜਿਸ ਨੂੰ ਆਪਣੀ ਜਾਨ ਗਵਾਉਣੀ ਪਈ। ਕੈਮਰਾ ਪਰਸਨ ਕਹੂਗਾ ਤਸਵੀਰ ਦਿਖਾਈ ਜਾਵੇ। ਆ ਬੱਚੀ ਹੱਸਦੀ ਖੇਡਦੀ ਵੀਡੀਓ ਬਣਾ ਰਹੀ ਸੀ। ਘਰੋਂ ਨਿਕਲਣ ਤੋਂ ਪਹਿਲਾਂ ਵੀਡੀਓ ਬਣਾਈ ਗਈ ਉਸ ਦੇ ਵੱਲੋਂ, ਤਾਂ ਆਪਣੇ ਫਾਦਰ ਨਾਲ ਰਿਸ਼ਤੇਦਾਰਾਂ ਤੇ ਜਾਂਦੀ ਹੈ ਤੇ ਜਦੋਂ ਘਰ ਪਰਤਦੀ ਆ ਤੇ ਉਸ ਤੋਂ ਬਾਅਦ ਪੁਲ ਦੇ ਉੱਪਰ ਇੱਕ ਹਾਦਸਾ ਵਾਪਰ ਜਾਂਦਾ। ਪੂਰਾ ਮਾਮਲਾ ਕੀ ਹੈਗਾ, ਉਹਦੇ ਪਿਤਾ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਪਰ ਜਿਹੜੀ ਤਸਵੀਰ ਆ ਪਰਿਵਾਰ ਦੀ ਆ ਕਿ ਚਾਰ ਬੇਟੀਆਂ ਸੀ ਇਹਨਾਂ ਦੀਆਂ ਤੇ ਇੱਕ ਨੂੰ ਆਪਣੀ ਜਾਨ ਗਵਾਉਣੀ ਪਈ। ਸਰ, ਆਪਣਾ ਨਾਮ ਦੱਸੋ।
ਮਣੀ ਜੀ।
ਮਣੀ ਜੀ, ਕਿਹੜਾ ਇਲਾਕਾ ਤੇ ਕਿੱਥੇ ਰਹਿੰਦੇ ਤੁਸੀਂ?
ਦੀਨ ਦਿਆਲ ਕਲੋਨੀ।
ਤੇ ਕਿੱਦਣ ਗਏ ਸੀ ਤੁਸੀਂ ਤੇ ਕੀ ਪੂਰਾ ਮਾਮਲਾ ਕੀ ਹੋਇਆ ਸੀ?
ਐਤਵਾਰ ਗਏ ਆ ਜੀ, ਕਿਸੇ ਥਾਂ ਕੰਮ ਗਏ ਸੀ ਤੇ ਉੱਥੋਂ ਵਾਪਸੀ ਆ ਰਹੇ ਆ, ਸੈਲੀਬ੍ਰੇਸ਼ਨ ਮੋਲ ਤੋਂ ਪੁਲ ਚੜ੍ਹ ਰਹੇ ਤੇ ਉੱਥੇ ਡੋਰਾ ਇੱਕਦਮ ਆਈ ਤੇ ਗਲੇ 'ਚ ਫਿਰ ਗਈ।
ਤੇ ਕਾਹਤੇ ਸੀ ਤੁਸੀਂ?
ਬਾਈਕ ਤੇ ਜੀ।
ਅੱਛਾ, ਬਾਈਕ ਤੇ ਹੈਗੇ ਸੀ।
ਹਾਂਜੀ।
ਤੇ ਉਦੋਂ ਪਤਾ ਲੱਗ ਗਿਆ ਜਦੋਂ ਡੋਰ ਫੇਰੀ ਸੀ?
ਹਾਂਜੀ, ਜਦੋਂ ਡੋਰ ਇੱਕਦਮ ਆ ਰਹੀ, ਮਤਲਬ ਪਿੱਛੇ ਕਿਤੇ ਅੜੀ ਹੋਏਗੀ ਜਾਂ ਕਿੱਦਾਂ ਵੀ ਆ, ਤੇ ਮੁੰਡੇ ਡੇ ਵੀ ਸੀ, ਪਤਾ ਨਹੀਂ ਹੁਣ ਕਿਹੜੇ ਕਿਹੜੇ ਨਹੀਂ। ਉਹ ਜਦੋਂ ਡੋਰਾ ਫਿਰੀ, ਮੁੜ ਕੇ ਮੋਟਰਸਾਈਕਲ ਉੱਥੇ ਥੱਲੇ ਸੁੱਟ ਦਿੱਤਾ। ਪਰ ਉੱਥੇ ਹਸਪੀਟਲ ਗਏ ਆ, ਉਹਨਾਂ ਨੇ ਉਸ ਵੇਲੇ ਜਵਾਬ ਦਿੱਤਾ, ਕਹਿੰਦੇ ਬਹੁਤ ਟਾਈਮ ਹੋ ਗਿਆ ਵਾ।
ਅੱਛਾ, ਕੋਈ ਨਾੜ ਵੱਢੀ ਗਈ ਹੋਣੀ?
ਹਾਂਜੀ, ਆ ਨਾਲ ਜਿਹੜੀ ਬਾਹਰ ਦੀ ਸਾਰੀ ਆ ਗਈ ਬਾਹਰ।
ਤੇ ਪਰਿਵਾਰ ਦੇ ਵਿੱਚ ਇਹ ਬੇਟੀ ਹੈ ਜੀ ਆਪਣੀ?
ਹਾਂਜੀ, ਮੇਰੇ ਚਾਰ ਬੇਟੀਆਂ, ਇਹ ਸਭ ਤੋਂ ਛੋਟੀ ਸੀ।
ਤੇ ਤੁਸੀਂ ਕੀ ਕੰਮ ਕਰਦੇ ਹੋ?
ਮੈਂ ਲੇਬਰ ਦਾ ਹੀ ਕਰਦਾ ਜੀ।
ਬਿਲਕੁਲ ਜੀ, ਇਹ ਘਰ ਦੇ ਹਾਲਾਤ ਨੇ ਕਿ ਲੇਬਰ ਦਾ ਕੰਮ ਕਰਦੇ ਨੇ, ਪਰ ਬੱਚੀ ਨੂੰ ਆਪਣੀ ਜਾਨ ਗਵਾਉਣੀ ਪਈ ਕਿਉਂਕਿ ਕਈ ਚੰਦ ਲੋਕ ਪੈਸਿਆਂ ਕਰਕੇ ਚਾਈਨਾ ਡੋਰ ਵੇਚਦੇ ਨੇ ਕਿ ਅਸੀਂ ਪੈਸੇ ਕਮਾ ਲਾਂਗੇ, ਪਰ ਇਹ ਨਹੀਂ ਪਤਾ ਕਿ ਜਿਹੜੇ ਬੱਚੇ ਨੇ ਸੜਕਾਂ ਤੇ ਘੁੰਮਦੇ ਨੇ ਜਾਂ ਇਹ ਕੋਠਿਆਂ ਤੇ ਰਹਿੰਦੇ ਨੇ, ਉਹਨਾਂ ਦੇ ਜਿਹੜੇ ਕਿ ਹਾਦਸੇ ਵਾਪਰ ਜਾਂਦੇ ਨੇ। ਮਦਰ ਵੀ ਉਹਨਾਂ ਦੇ ਨਾਲ। ਕੀ ਨਾਮ ਹੈ ਜੀ?
ਪਲਕ ਹੀ ਕੁੜੀਆ ਦੀ।
ਕੀ ਤੇ ਕਿੰਨੀ ਉਮਰ ਸੀ ਬੇਟੀ ਦੀ?
6 ਸਾਲ।
6 ਸਾਲ।
ਹਾਂਜੀ।
ਸਭ ਤੋਂ ਛੋਟੀ ਸੀ ਇਹਨਾਂ ਤੋਂ?
ਹਾਂਜੀ ਸਰ, ਇਹ ਤੋਂ ਛੋਟੀ ਕੁੜੀ ਆ।
ਉਹ ਕਹਿੰਦੇ ਕਿ ਜਦੋਂ ਘਰੋਂ ਗਈ ਹੈ, ਵੀਡੀਓ ਇੱਕ ਬਣਾ ਕੇ ਗਈ ਆ।
ਹਾਂਜੀ, ਗਈ।
ਤੇ ਪਤਾ ਨਹੀਂ ਲੱਗਾ?
ਨਹੀਂ, ਪਾਪਾ ਇਹਨਾਂ ਦੇ ਚੱਲੇ ਆ ਮਗਰ, ਦੌੜ ਗਈ, ਪਾਪਾ ਮੈਂ ਵੀ ਜਾਣਾ। ਤਿਆਰ ਤਿਉਰ ਹੋ ਕੇ ਗਈ ਆ ਘਰੋਂ। ਰਾਹ 'ਚ ਆਉਂਦੇ ਬਸ ਡੋਰਾ ਫਿਰੀ ਆ, ਨਾਲ ਹੀ ਸਾਹ ਨਹੀਂ ਉਹਨੇ ਲਿਆ ਦੂਜਾ, ਮੌਕੇ ਤੇ ਉਹਦੀ ਮੌਤ ਹੋ ਗਈ।
ਬਿਲਕੁਲ ਜੀ, ਆਹ ਘਰ ਦੇ ਹਾਲਾਤ ਨੇ। ਗਵਾਂਢੀ ਵੀ ਪਹੁੰਚੇ ਹੋਏ ਨੇ। ਮੈਮ, ਤੁਸੀਂ ਕਿੱਦਾਂ ਦੇਖ ਰਹੇ ਹੋ ਕਿ ਇਹ ਸਰਕਾਰ ਦੇ ਵੱਲੋਂ ਜਾਂ ਪ੍ਰਸ਼ਾਸਨ ਦੇ ਵੱਲੋਂ ਤਾਂ ਕਾਰਵਾਈ ਕੀਤੀ ਜਾਂਦੀ ਆ ਕਿ ਚਾਈਨਾ ਡੋਰ ਵਾਲੇ ਅਸੀਂ ਨੇ ਗੱਟੂ ਫੜ ਲਿਆ, ਪਰ ਲੱਗਦਾ ਕਿ ਜੇ ਸਖਤੀ ਹੋਵੇ ਤੇ ਹਾਦਸਾ ਨਹੀਂ ਵਾਪਰਨਾ ਸੀ?
ਹਾਂਜੀ, ਜੇ ਪਹਿਲੇ ਤੋਂ ਸ਼ੁਰੂ ਤੋਂ ਸਰ, ਕੀ ਕਹਿੰਦੇ, ਇਹ ਹੋਈ ਹੁੰਦੀ ਨਾ, ਸਖਤੀ ਹੋਈ ਹੁੰਦੀ, ਸ਼ਾਇਦ ਇਹ ਹਾਦਸਾ ਨਾ ਹੁੰਦਾ। ਅੱਜ ਇਹ ਨਹੀਂ, ਇਹੀ ਪਰਿਵਾਰ ਦੁਖੀ ਆ। ਅੱਜ ਇਸ ਹਾਦਸੇ ਨੂੰ ਦੇਖ ਕੇ ਅਸੀਂ ਸਾਰੇ ਦੁਖੀ ਆ। ਸਾਰੇ ਹੀ ਦੁਖੀ ਹੈਗੇ ਆ। ਅੱਗੇ ਵੀ ਕਈ ਵਾਰ ਸੋਚਿਆ, ਦੇਖਿਆ ਅਸੀਂ, ਕੋਈ ਐਕਟਿਵਾ ਤੇ ਕੋਈ ਬੱਚੀ ਜਾ ਰਹੀ ਹੈ ਜੀ, ਉਹਦਾ ਗਲਾ ਕੱਟ ਗਿਆ। ਕਦੇ ਕੋਈ ਦੇਖਿਆ ਕੋਈ ਨੌਜਵਾਨ ਜਾ ਰਿਹਾ, ਉਹਦੇ ਗਲ ਆਪਣਾ ਲੱਗ ਗਿਆ। ਤੇ ਦੇਖੋ, ਜਿਨ੍ਹਾਂ ਦੇ ਘਰ ਦਾ ਇੱਕ ਚਿਰਾਗ ਜਾਂਦਾ ਨਾ, ਦੁੱਖ ਤੇ ਉਹਨਾਂ ਨੂੰ ਪਤਾ ਹੁੰਦਾ ਵੀ ਹਾਂ ਕੀ ਹੋ ਰਿਹਾ ਹੈ। ਲੇਕਿਨ ਇਹ ਲੋਕੀ ਨਹੀਂ ਸਮਝਦੇ ਨੇ।
ਅਸੀਂ ਤੇ ਇਹ ਮੰਗ ਕਰਦੇ ਹਾਂ ਕਿ ਜਿੱਥੇ ਬਣਾਈ ਜਾਂਦੀ ਹੈ, ਪਹਿਲੇ ਉੱਥੋਂ ਹੀ ਕਾਬੂ ਕੀਤਾ ਜਾਵੇ।
ਉਹਨਾਂ ਫੈਕਟਰੀ ਦੇ ਉੱਪਰ ਕਾਬੂ ਕੀਤਾ ਜਾਵੇ।
ਉਹਨਾਂ ਫੈਕਟਰੀਆਂ ਤੇ ਕਾਬੂ ਕੀਤਾ ਜਾਏ। ਜੇ ਉੱਥੋਂ ਜਦ ਬਣਨੀਆਂ ਬੰਦ ਹੋਣਗੀਆਂ ਤੇ ਫਿਰ ਹੀ ਕਾਬੂ ਹੋਏਗਾ ਕੰਮ, ਇਸ ਤੋਂ ਪਹਿਲਾਂ ਕੁਝ ਵੀ ਨਹੀਂ ਹੋ ਸਕਦਾ।
ਇਹ ਕਹਿ ਸਕਦੇ ਕਿ ਪ੍ਰਸ਼ਾਸਨ ਮਿਲੀ ਭੁਗਤ ਵੇਖ ਰਹੀ ਹੈ।
ਹਾਂਜੀ, ਮਿਲੀ ਭਗਤ ਹੈਗੀ ਹੈ ਸਰ, ਇਹਨਾਂ ਦੀ ਬਿਲਕੁਲ ਮਿਲੀ ਭਗਤ ਹੈਗੀ ਆ। ਇਹ ਕੋਈ ਵੀ ਹੈਗਾ, ਇਹਨਾਂ ਨੂੰ ਇਹ ਚਾਹੀਦਾ ਹੈਗਾ ਕਿ ਇਹਨਾਂ ਇਸ ਚੀਜ਼ ਤੇ ਆਪਣਾ ਇਹਨਾਂ ਨੂੰ ਕਾਬੂ ਕਰਨਾ ਚਾਹੀਦਾ ਹੈ।
ਇਹ ਲੱਗਦਾ ਕਿ ਇਹ ਚਾਈਨਾ ਡੋਰ ਕਰਕੇ ਆਮ ਲੋਕਾਂ ਨੂੰ ਪੁੱਤਣਾ, ਹੁਣ ਇਹ ਛੋਟੀ ਜਿਹੀ ਬੱਚੀ 6 ਸਾਲ ਦੀ, ਜਿਹੜੀ ਕਿ ਆਪਣੀ ਜ਼ਿੰਦਗੀ 'ਚ ਬੜਾ ਕੁਝ ਇਹਨਾਂ ਮਾਪਿਆਂ ਨੇ ਸੋਚਿਆ ਹੋਵੇ ਕਿ ਬੜੇ ਸੁਪਨੇ ਸੀ।
ਹਾਂਜੀ, ਉਸ ਬੱਚੀ ਦੇ ਬੜੇ ਸੁਪਨੇ ਸੀ। ਉਹ ਬੱਚੀ ਹਲੇ 6 ਸਾਲ ਦੀ ਸੀ, ਲੇਕਿਨ ਉਸ ਬੱਚੀ ਨੂੰ ਇੰਨਾ ਕੁ ਉਹ ਸੀ, ਮੰਮਾ ਮੈਂ ਸਕੂਲ ਜਾਊਂਗੀ, ਮੈਂ ਆਪਣਾ ਕੁਝ ਬਣਾਂਗੀ, ਮੈਂ ਕੁਝ ਉਹ ਕਰਾਂਗੀ, ਆਪਣੇ ਘਰ ਵਾਸਤੇ ਕੁਝ ਕਰਾਂਗੀ। ਤੇ ਸਰ ਕੀ ਕਹਿੰਦੇ, ਕਦੇ ਨਾ ਕਦੇ ਕਦੇ ਬੱਚਾ ਕਦੇ ਵੱਡਾ ਹੁੰਦਾ, ਕਦੇ ਮਾਂ ਬਾਪ ਦਾ ਆਪਣਾ ਰੋਸ਼ਨ ਘਰ ਕਰਦਾ ਨਾ। ਤੇ ਇਹ ਤੇ ਇਹਨਾਂ ਨੇ ਯਾਨੀ ਕਿ ਜਨਮ ਲੈਣ ਤੋਂ ਪਹਿਲਾਂ ਹੀ ਬੱਚੇ ਨੂੰ ਮਾਰ ਦੇਣ ਵਾਲੀ ਗੱਲ ਹੋ ਗਈ। ਇਹ ਤੇ ਅਸੀਂ ਤੇ ਇਹੀ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਡੋਰ ਹੈਗੀ ਆ, ਜਿੱਥੋਂ ਬਣ ਕੇ ਆਂਦੀ ਹੈ, ਪਹਿਲੇ ਉੱਥੇ ਕਾਬੂ ਕਰੋ। ਉੱਥੇ ਕਾਬੂ ਕਰੋ ਤੇ ਜੇ ਆਪਣਾ ਫਿਰ ਜਰਾ ਹੋ ਸਕਦਾ, ਨਹੀਂ ਤੇ ਕੁਝ ਨਹੀਂ ਬਣ ਸਕਦਾ। ਲੋਕੀ ਨੂੰ ਚੋਰੀ ਲੈ ਆਉਂਦੇ। ਅਗਰ ਇਹ ਦੇਖੋ ਸਰ, ਇਸ ਟਾਈਮ ਤੇ ਮੈਂ ਇਹ ਹਾਲਾਤ ਦੇਖਿਆ ਕਿ ਅੱਜ ਪੁਲਿਸ ਲੈ ਕੇ ਜਾਂਦੀ ਹੈ, ਡੋਰ ਫੜ ਕੇ ਲੈ ਕੇ ਜਾਂਦੀ ਹੈ। ਜਿਹੜਾ ਕੋਈ ਨਹੀਂ ਲੱਗਦਾ, ਕਹਿੰਦੇ ਅਸੀਂ ਪੁਲਿਸ ਵਾਲਿਆਂ ਕੋਲੋਂ ਫੜ ਕੇ ਲਿਆਈਏ। ਉੱਥੇ ਪੈਸੇ ਦੇ ਕੇ ਉਹ ਪੁਲਿਸ ਵਾਲਿਆਂ ਕੋਲੋਂ ਲੈ ਆਉਂਦੇ ਨੇ, ਸੈਟਿੰਗ ਕਰ ਲੈਂਦੇ ਨੇ।
ਸੈਟਿੰਗ ਕਰ ਲੈਂਦੇ ਨੇ। ਪਰ ਆਮ ਲੋਕਾਂ ਨੂੰ ਭੁਗਤਣਾ ਪੈਂਦਾ।
ਤੇ ਸਰ, ਇਹ ਕੰਮ ਇਹ ਤੇ ਆਮ ਜਨਤਾ ਨੂੰ ਭੁਗਤਣਾ ਪੈਂਦਾ, ਛੋਟੇ ਬੱਚਿਆਂ ਨੂੰ ਭੁਗਤਣਾ ਪੈਂਦਾ। ਪਰ ਸਰ, ਇਹ ਗੱਲ ਬਹੁਤ ਜ਼ਿਆਦਾ ਦੁੱਖ ਭਰੀ ਹੈ ਕਿ ਇਹ ਕਿਉਂ ਨਹੀਂ ਇਹ ਕੰਮ ਹੋ ਰਿਹਾ, ਕਿਉਂ ਨਹੀਂ ਇੱਥੇ ਕਾਬੂ ਕੀਤਾ ਜਾ ਰਿਹਾ?
ਕੋਈ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੋਗਾ ਕਿ ਇਹਨਾਂ ਦੀ ਕੋਈ ਮਦਦ ਕੀਤੀ ਜਾਵੇ? ਪਰਿਵਾਰ, ਕਿਉਂਕਿ ਤਿੰਨ ਬੇਟੀਆਂ, ਚਾਰ ਸੀ, ਚਲੋ ਇੱਕ ਤੇ ਨਹੀਂ ਦਿੱਤੀ।
ਹਾਂਜੀ ਸਰ, ਇਹ ਇੱਕ ਮਜ਼ਦੂਰ ਹੈ, ਚਾਰ ਬੇਟੀਆਂ ਨੇ। ਅਗਰ ਇਹਨਾਂ ਦੀ ਕੋਈ ਹੈਲਪ ਕੋਈ ਕਰ ਸਕੇ, ਕੋਈ ਮੁਆਵਜ਼ਾ ਇਹਨਾਂ ਨੂੰ ਦੇ ਸਕੇ, ਅਸੀਂ ਉਹਨਾਂ ਦੇ ਅੱਗੇ ਇਹ ਰਿਕੁਐਸਟ ਹੀ ਕਰਦੇ ਹਾਂ ਕਿ ਇਹਨਾਂ ਦੀ ਕੋਈ ਹੈਲਪ ਕਰ ਸਕੋ ਤੇ ਬੜੀ ਮਿਹਰਬਾਨੀ ਹੈ।
ਬਿਲਕੁਲ ਜੀ। ਇਹ ਘਰ ਦੇ ਹਾਲਾਤ ਵੀ ਅਸੀਂ ਦਿਖਾਏ, ਘਰ ਜ਼ਰੂਰ ਇਹਨਾਂ ਦਾ ਆਪਣਾ ਹੈਗਾ, ਪਰ ਮਜ਼ਦੂਰੀ ਕਰਦੇ ਨੇ।
ਹਾਂਜੀ ਹਾਂਜੀ
ਤੇ ਅਪੀਲ ਜਿਹੜੇ ਗਵਾਂਢੀ ਨੇ ਉਹ ਵੀ ਪਹੁੰਚੇ ਹੋਏ ਨੇ, ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਦੇ ਵੱਲੋਂ ਅਪੀਲ ਤੇ ਕੀਤੀ ਗਈ ਹੈ ਤੇ ਅਸੀਂ ਵੀ ਲਿਵਿੰਗ ਇੰਡੀਆ ਵੀ ਗਰਾਊਂਡ ਜ਼ੀਰੋ ਤੋਂ ਉਹਨਾਂ ਦੇ ਘਰ ਦੇ ਵਿੱਚ ਪਹੁੰਚਿਆ ਹੈ। ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਹੱਸਦਾ ਖੇਡਦਾ ਪਰਿਵਾਰ ਤੇ ਦੁੱਖ ਭਰੀ ਜਦੋਂ ਖਬਰ ਆਉਂਦੀ ਆ ਤੇ ਸਾਰਾ ਪਰਿਵਾਰ ਸਹਿਮ ਜਾਂਦਾ। ਤੇ ਗਵਾਂਢੀ ਪਹੁੰਚੇ ਹੋਏ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਕਾਂਤਾ ਹੈਗਾ, ਮੈਂ ਆਸ਼ਾ ਵਰਕਰ ਹੈਗੀ ਇੱਥੋਂ ਦੀ, ਦੀਨ ਦਿਆਲ ਦੀ।
ਮੈਮ, ਤੁਸੀਂ ਤੇ ਵੇਖਿਆ ਹੋ ਗਿਆ ਕਿ ਪ੍ਰਸ਼ਾਸਨ ਦੇ ਵੱਲੋਂ ਬੜੀ ਅਪੀਲ ਕੀਤੀ ਜਾਂਦੀ ਕਿ ਚਾਈਨਾ ਡੋਰ ਕਿਸੇ ਦੇ ਵੀ ਕੋਠੇ ਤੇ ਹੋਵੇਗੀ, ਉਹਦੇ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ।
ਪਰ ਲੱਗਦਾ ਕਿ ਕਾਰਵਾਈ ਕੀ ਹੋਣੀ ਆ, ਲੋਕਾਂ ਨੂੰ ਮੌਤ ਦੇ ਘਾਟ ਲਾਇਆ ਜਾਂਦਾ।
ਹਾਂਜੀ ਸਰ, ਇਹ ਜਿਹੜੀ ਡੋਰ ਹੈਗੀ ਇਹ ਤੇ ਨਿਰੀ ਕਾਤਲ ਜੀ, ਤੇ ਇਹਨੂੰ ਬੰਦ ਕੀਤਾ ਜਾਣਾ ਚਾਹੀਦਾ। ਅੱਗੇ ਵੀ ਬਹੁਤ ਜ਼ਿਆਦਾ ਹਾਦਸੇ ਸੁਣੇ ਨੇ ਆਪਾਂ, ਨਿਊਜ਼ ਚੈਨਲ ਦੇ ਉੱਪਰ ਦੇਖਦੇ ਰਹਿੰਦੇ ਆ, YouTube ਦੇ ਉੱਪਰ ਇੰਨਾ ਇੰਨਾ ਕੁਛ ਆਂਦਾ ਹੈ, ਪਰ ਫਿਰ ਵੀ ਸਰਕਾਰ ਨੂੰ ਕੁਛ ਨਹੀਂ, ਕੁਛ ਕਰਦੇ ਹੀ ਨਹੀਂ ਪਏ। ਕਰਨਗੇ ਤੇ ਡੋਰ ਬੰਦ ਹੋਏਗੀ। ਐਤਕੀ ਵੀ ਇਹਨਾਂ ਨੇ ਲੋਹੜੀ ਦੇ ਉੱਪਰ ਕਿੰਨੀ ਕਿਹਾ ਹੈ ਵੀ ਸਖਤੀ ਵਰਤੀ ਹੈ, ਪਰ ਫੇਰ ਵੀ ਵੇਖੋ ਤੁਸੀਂ, ਲੋਕਾਂ ਨੇ ਡੋਰਾਂ ਬੰਦ ਨਹੀਂ ਕੀਤੀਆਂ ਹੈਗੀਆਂ। ਜੇ ਬੰਦ ਹੀ ਸਰਕਾਰ ਕਰੇਗੀ ਤੇ ਫਿਰ ਹੋਏਗੀ ਕਿ ਇਦਾਂ ਹੀ ਹੋ ਜਾਣੀ ਹੈ? ਹੁਣ ਇਹ ਲੋਹੜੀ ਵੀ ਨਹੀਂ ਹੈਗੀ, ਫੇਰ ਵੀ ਵੇਖੋ ਹਾਦਸਾ ਹੋ ਗਿਆ।
ਇਹ ਪਰਿਵਾਰ ਦਾ ਜੀ ਚਲ ਗਿਆ ਤੇ ਅੱਗੋਂ ਬਾਕੀਆਂ ਦੇ ਵੀ ਤੇ ਜਾ ਹੀ ਸਕਦੇ ਆ। ਸਾਡੇ ਬੱਚੇ ਜਾਂਦੇ ਤਾਂ ਸਾਨੂੰ ਤਾਂ ਵੀ ਡਰ ਲੱਗਾ ਰਹਿੰਦਾ ਵੀ ਪਤਾ ਨਹੀਂ, ਅਸੀਂ ਇਹੋ ਕਹਿੰਦੇ ਕਿ ਪੁਲ ਦੇ ਉੱਪਰੋਂ ਦੀ ਨਹੀਂ ਬੱਚੇ ਜਾਣਾ, ਪੁਲ ਦੇ ਉੱਪਰੋਂ ਦੀ ਨਹੀਂ ਜਾਣਾ ਹੈਗਾ, ਪਤਾ ਨਹੀਂ ਕੀ ਬਣ ਜਾਣਾ, ਕੀ ਨਹੀਂ ਬਣਨਾ ਹੈਗਾ। ਜਿਸ ਤਰ੍ਹਾਂ
ਕੋਈ ਸਰਕਾਰ ਨੂੰ ਕੋਈ ਅਪੀਲ ਕਰੋਗੇ, ਕਿਉਂਕਿ ਤਿੰਨ ਧੀਆਂ ਨੇ ਤੇ ਮਜ਼ਦੂਰੀ ਕਰਦੇ ਨੇ?
ਹਾਂਜੀ।
ਜਿੱਦਾਂ ਦਾ ਕਹਿੰਦੇ ਕਿ ਇਹ ਹਾਦਸਾ ਵਾਪਰਿਆ, ਉਹ ਕੰਮ ਤੇ ਨਹੀਂ ਗਏ?
ਹਾਂਜੀ, ਉਹ ਵਿਚਾਰਾ ਕੰਮ ਤੇ ਨਹੀਂ ਗਿਆ ਹੈਗਾ। ਕੰਮ ਤੇ ਕੀ ਜਾਏ, ਜਦੋਂ ਆਪਣੇ ਅਫਸੋਸ ਤੋਂ ਨਿਕਲੇਗਾ ਤੇ ਫੇਰ ਹੀ ਕੰਮ ਤੇ ਜਾਏਗਾ। ਤੇ ਕੰਮ ਵੀ ਵਿਚਾਰਾ ਧੀਆਂ ਦੇ ਪਿੱਛੇ ਹੀ ਕਰਦਾ ਸੀ।
ਹਾਂ ਬਿਲਕੁਲ।
ਤੇ ਇਹ ਧੀ ਜਿਹੜੀ ਇਹਨਾਂ ਨੇ ਆਪਣੇ ਬੱਚਿਆਂ ਵਾਂਗ, ਬੇਟੇ ਵਾਂਗ ਰੱਖੀ ਹੈ। ਬੇਟੇ ਦੀ ਉਮੀਦ ਹੀ ਨਹੀਂ ਰੱਖੀ ਕਿ ਬੇਟਾ ਹੋਏ। ਕਹਿੰਦੇ ਨਹੀਂ, ਇਹ ਵੀ ਜਿਹੜੀ ਬੇਟੀ ਹੈ ਨਾ, ਇਹ ਮੇਰੇ ਬੇਟਿਆਂ ਵਾਂਗ। ਖੁਦ ਮੈਂ ਇਹਨਾਂ ਦੀ ਡਿਲੀਵਰੀ ਕਰਾਈ ਇਹਨਾਂ ਦੀ।
ਅੱਛਾ ਜੀ।
ਹਾਂਜੀ, ਮੇਰੇ ਹੱਥਾਂ 'ਚ ਬੇਟੀ ਹੋਈ ਹੈ।